ਦੇਖ ਮਜੀਠੀਆ, ਰੱਖੜੀ ਆ ਰਹੀ ਆ ਤੇ ਭੈਣ ਉਡੀਕਦੀ ਹੋਣੀ ਆ, ਭੱਜਣਾ ਹੀ ਪੈਣਾ।
ਕਿੱਥੋਂ ਫੜ ਲੂ ਪੁਲਿਸ ਨੀ, ਤੇਰਾ ਯਾਰ ਪੁਰਾਣਾ ਪਾਪੀ ਐ।
ਫਸ ਗਿਆ ਸੀ।
ਹੁਣ ਤਾਂ ਬਸ ਬਾਹਰ ਨਿਕਲ ਗਿਆ, ਲੈਂਡ ਪੂਲਿੰਗ ਵਾਲਿਆਂ ਦੇ ਫੱਟੇ ਚੱਕਣੇ ਆ। ਇਹਨਾਂ ਨੇ ਮੇਰੇ ਚੱਕਿਆ, ਇਹਨਾਂ ਦਾ ਮੈਂ ਗਾਹ ਪਾਊਂ। ਬਸ ਬਾਹਰ ਨਿਕਲ ਜਾਂ ਤੇ ਜਾਣ ਸਾਰ ਹੀ ਪਾਣੀ ਵਾਲੀ ਬੱਸ 'ਚ ਝੂਟੇ ਲੈਣੇ ਨੇ। ਤੇਰੀਆਂ ਤਾਂ ਮੈਂ ਕਢਾਉਣਾ ਚੀਕਾਂ। ਕਿਉਂ ਨਿਕਲਦੀਆਂ ਚੀਕਾਂ ਹੁਣ? ਉਹ ਭਗਤਿਆ ਯਾਰ, ਤੇਰਾ ਕੱਖ ਨਾ ਰਹੇ, ਤੂੰ ਮੇਰੀ ਮੁੱਛਾਂ ਮਰੋੜੀਆਂ ਦਾ ਇੰਨਾ ਕੁ ਬਦਲਾ ਲਏਗਾ, ਮੈਨੂੰ ਅੱਜ ਪਤਾ ਲੱਗਿਆ। ਜੇ ਤੂੰ ਮਾਂ ਦਾ ਪੁੱਤ ਹੈਗਾ ਤਾਂ ਚੰਨੀ, ਸੁੱਖਾ ਤੇ ਕੈਪਟਨ ਨੂੰ ਵੀ ਅੰਦਰ ਭੇਜ, ਕਿਉਂਕਿ ਮੇਰਾ ਇਕੱਲੇ ਦਾ ਅੰਦਰ ਜੀਅ ਨਹੀਂ ਲੱਗ ਰਿਹਾ। ਆ ਚੱਕੋ ਭਾਈ ਬਰਗਰ ਪੀਜ਼ਾ। ਫੜ ਲਓ ਭੂੰਡ ਦੀਆਂ ਲੱਤਾਂ, ਸਾਲਿਆਂ ਨੇ ਅੱਜ ਫੇਰ ਦਾਲ ਧਰ ਲਈ, ਉਹ ਵੀ ਨਿਰਾ ਪਾਣੀ। ਜਨਾਬ, ਇੱਕ ਕਾਂ ਮਰ ਗਿਆ, ਆਪਾਂ ਨੂੰ ਲੱਗਦਾ ਫੇਰ ਬਿਜਲੀ ਕੱਟਣੀ ਪੈਣੀ ਆ, ਜਿਹੜੀ ਜ਼ਿਆਦਾਤਰ ਕੱਟੀ ਹੋਈ ਰਹਿੰਦੀ ਆ। ਤੁਸੀਂ 10 ਕੁ ਮਿੰਟ ਹੋਰ ਕੱਟ। ਖੜ੍ਹ ਯਾਰ ਮਜੀਠੀਆ, ਸਾਡੇ ਵੱਡੇ ਢਿੱਡਾਂ ਕਰਕੇ ਭੱਜਿਆ ਨਹੀਂ ਜਾਂਦਾ।